ਸਤਿ ਸ਼੍ਰੀ ਅਕਾਲ ਸਾਰੇ ਹੀ ਕਿਸਾਨ ਭਰਾਵਾਂ ਨੂੰ, ਸਵਾਗਤ ਹੈ ਬਾਈ ਜੀ ਫਿਰ ਤੋਂ ਤੁਹਾਡਾ ਆਪਣੇ numberdar dairy farm ਤੇ। ਤਾਂ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰਨ ਲੱਗੇ ਆ, ਜਿੱਥੇ ਬਾਈ ਕੋਲੇ ਬਾਈ ਕੋਲੇ ਚੂਚੇ ਵਿਕਾਊ ਵੀ ਆਰ I R ਨਸਲ ਦੇ, ਕੁਆਲਿਟੀ ਕੁਆਲਿਟੀ ਦੀ ਚੈੱਕ ਕਰ ਸਕਦੇ ਹੋ। ਬਾਕੀ ਸਾਰੀ ਜਾਣਕਾਰੀ ਮਾਲਕਾਂ ਕੋਲੋਂ ਇਸ ਵੀਡੀਓ ਸਾਂਝੀ ਕਰਾਵਾਂਗੇ। ਪਹਿਲਾਂ ਉਮੀਦ ਕਰਦੇ ਆ ਜਿਹੜੇ ਵੀਰ ਆਪਣੇ numberdar dairy farm ਦੇ ਜੁੜੇ ਹੋਏ ਆ, ਸਾਰੇ ਠੀਕ ਠਾਕ ਹੋਵੋਗੇ ਤੇ ਚੈਨਲ ਦੇ ਵੀ ਸਬਸਕ੍ਰਾਈਬ ਫੋਲੋ ਜ਼ਰੂਰ ਕਰਨਾ ਤੇ ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਹੋਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਉਮੀਦ ਕਰਦੇ ਆ ਬਈ ਸਾਰੇ ਠੀਕ ਠਾਕ ਹੋਵੋਗੇ। ਤੇ ਐਦਾਂ ਦੀ ਹੋਰ ਵੀਡੀਓ ਬਣਾਉਣੀ ਬਾਈ ਜੀ ਆਪਣਾ ਮੋਬਾਈਲ ਨੰਬਰ ਆ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਸਕਦਾ। ਐਦਾਂ ਦੀ ਹੋਰ ਵੀਡੀਓ ਬਣਾਉਣ ਲਈ ਚੂਚੇ ਦੀ ਵੀ ਕੁਆਲਿਟੀ ਕੁਆਲਿਟੀ ਨੂੰ ਚੈੱਕ ਕਰ ਸਕਦੇ ਹੋਗੇ, ਫੁੱਲ ਗਰੋਥ ਆ, ਚੰਗੇ ਸਮੇਂ ਪਲੇ ਹੈਗੇ। ਬਾਕੀ ਆ ਜਾਣਕਾਰੀ ਮਾਲਕਾਂ ਕੋਲੋਂ ਸਾਂਝੀ ਕਰਾਉਣੀ ਆ ਤੇ ਕਰਦੇ ਮੁੱਲ ਵਾਲੀ ਗੱਲਬਾਤ ਵੀ। ਆਜੋ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਆਪਣਾ ਜੀ?
ਰੇਸ਼ਮ ਸਿੰਘ ਆ ਜੀ।
ਰੇਸ਼ਮ ਸਿੰਘ, ਠੀਕ ਹੈ ਜੀ। ਤੇ ਪਿੰਡ ਆਪਣਾ ਪੂਰਾ ਜੀ?
ਪਿੰਡ ਫੂਲ ਆ ਭਾਈ, ਰੂਪਾ ਰੋਡ, ਫੂਲ ਟਾਊਨ।
ਤੇ ਘਰ ਆ ਗਿਆ ਆਪਣਾ?
ਹਾਂ, ਘਰ ਆ ਆਪਣਾ।
ਘਰ ਆ ਗਿਆ, ਠੀਕ ਹੈ। ਖੇਤਾਂ 'ਚ ਘਰ ਆ ਗਿਆ ਆਪਣੇ?
ਖੇਤਾਂ 'ਚ ਘਰ ਆ।
ਠੀਕ ਹੈ ਜੀ। ਜਿਹੜੇ ਚੂਚੇ ਵਿਕਾਊ ਆਪਣੇ ਕੋਲ, ਦੀ ਉਮਰ ਕਿੰਨੀ ਹੈ ਇਹਨਾਂ ਚੂਚਿਆਂ ਦੀ?
ਉਮਰ ਇਹਨਾਂ ਦੀ ਡੇਢ ਮਹੀਨੇ ਦੀ ਆ, ਪੰਤਾਲੀ ਦਿਨਾਂ ਦੀ।
ਪੰਤਾਲੀ ਦਿਨਾਂ ਦੀ ਉਮਰ ਹੈ, ਡੇਢ ਮਹੀਨੇ ਦੀ ਉਮਰ ਆ ਗਈ ਬਾਈ। ਗਰੋਥ ਗਰੋਥ ਚੈੱਕ ਕਰ ਸਕਦੇ ਹੋ।
ਗਰੋਥ ਗਰੋਥ ਆ ਫੁੱਲ ਆ ਇਹਨਾਂ ਦੀ, ਪੂਰੀ ਸਫਾਈ ਰੱਖੀ ਹੋਈ ਆਪਣੀ।
ਫੁੱਲ ਸੰਭਾਲ ਸੰਭਾਈ ਰੱਖੀ।
ਪੂਰੀ ਸਫਾਈ ਰੱਖੀ ਆ, ਪੂਰੀ ਵਧੀਆ ਫੀਡ ਪਾਉਂਦੇ ਆਪਾਂ, ਦਵਾਈ ਦਵਾਈ ਵੈਕਸੀਨ ਹੋਈ ਵੀ ਆ।
ਵੈਕਸੀਨੇਸ਼ਨ ਹੋਈ ਵੀ ਸਾਰੀ ਇਹਨਾਂ ਦੀ?
ਤਿੰਨੇ ਵੈਕਸੀਨਾਂ ਹੋਈਆਂ ਹੋਈਆਂ।
ਠੀਕ ਹੈ ਜੀ। ਟਾਈਮ ਟੂ ਟਾਈਮ ਨਹੀਂ ਵੈਕਸੀਨੇਸ਼ਨ ਹੋਈ ਵੀ ਤੇ ਫੀਡ ਫੂਡ ਤਿਆਰ ਕਰਦੀ?
ਹਾਂ। ਫੀਡ ਫੂਡ ਜਮਾ ਓਕੇ, ਵਧੀਆ, ਪੂਰੀ ਵਧੀਆ ਫੀਡ ਪਾਉਂਦੇ ਆਪਾਂ।
ਠੀਕ ਹੈ ਜੀ, ਪੂਰੀ ਵਧੀਆ ਫੀਡ ਪਾਉਂਦੇ ਹੋਗੇ। ਤੇ ਗੱਲ ਕਰੀਏ ਇਹਨਾਂ ਦੀ ਉਮਰ ਹੋ ਗਈ, ਠੀਕ ਹੈ ਜੀ। ਤੇ ਕਿਹੜੀ ਨਸਲ ਆ ਗਈ ਇਹ?
ਆਰ I R ਨਸਲ ਆ ਬਾਈ ਇਹ।
ਦੇਸੀ ਚੂਚੇ?
ਜੇ- ਹਾਂ, ਦੇਸੀ ਆਂਡਿਆਂ ਵਾਲੇ ਆ, ਲੇਅਰ ਆ।
ਰੇਅਰ ਰੇਅਰ ਆ ਗਏ, ਆਂਡੇ ਵਾਲੇ ਆ ਗਏ। ਠੀਕ ਹੈ ਜੀ।
ਹਾਂ।
ਤੇ ਗੱਲ ਕਰੀਏ ਕਿੰਨੇ ਚੂਚੇ ਆਪਣੇ ਕੋਲ ਟੋਟਲ?
ਆਪਣੇ ਕੋਲ ਇਹ ਸਤਾਸੀ ਚੂਚੇ ਆ ਸਾਰੇ।
ਸਤਾਸੀ ਚੂਚੇ ਆ ਜੀ।
ਹਾਂ।
ਠੀਕ ਹੈ ਜੀ। ਇਹ ਆਪਾਂ ਮਤਲਬ ਲੈ ਕੇ ਆਏ ਸੀ?
ਲੈ ਕੇ ਆਏ ਸੀਗੇ ਯੂਨੀਵਰਸਿਟੀ ਚੋਂ, ਲੁਧਿਆਣੇ ਤੋਂ।
ਠੀਕ ਠੀਕ ਹੈ ਜੀ। ਤੇ ਆਪਾਂ ਗੱਲ ਕਰੀਏ ਹੁਣ ਨਹੀਂ ਮੁੱਲ ਵਾਲੀ ਦੀ।
ਲਵਾੜੀ ਦਾ ਬਾਈ ਕੋਈ ਨਾ ਆਪਾਂ ਫੋਨ ਤੇ ਗੱਲ ਕਰ ਲਾਂਗੇ, ਜੇ ਕੋਈ ਸਾਰੇ ਲੈਣ ਵਾਲਾ ਆ ਗਿਆ ਇਕੱਠੇ, ਫਿਰ ਤਾਂ ਆਪਾਂ ਉਹੋ ਜਿਹਾ ਰੇਟ ਕਰ ਲਾਂਗੇ।
ਹਾਂਜੀ ਠੀਕ ਹੈ ਜੀ।
ਤੇ ਜੇ ਕੋਈ ਦਸ ਵੀਹ ਵਾਲਾ ਆ ਗਿਆ, ਫਿਰ ਆਪਾਂ ਉਹੋ ਜਿਹਾ ਰੇਟ ਕਰ ਲਾਂਗੇ।
ਉਹ ਰੇਟ ਕਰ ਦੇ ਸਾਰੇ ਦੋਗੇ?
ਸਾਰੇ ਸਾਰੇ ਦੇ ਦਿਆਂਗੇ।
ਤੇ ਵੇਚਣ ਦਾ ਕਾਰਨ ਕੀ ਇਹਨਾਂ ਨੂੰ?
ਵੇਚਣ ਦਾ ਕਾਰਨ ਤਾਂ ਬਈ ਆਪਾਂ ਕੰਮਕਾਰ ਵਾਲੇ ਬੰਦੇ ਆ, ਬਾਹਰ ਅੰਦਰ ਜਾਣ ਵਾਲੇ, ਫਿਰ ਘਰੇ ਆਪਾਂ ਤੋਂ ਸੰਭਾਈ ਨਹੀਂ ਹੁੰਦੀ ਇਹਨਾਂ ਦੀ।
ਅੱਛਾ, ਸੰਭਾਈ ਨਹੀਂ ਹੁੰਦੀ। ਉਹ ਪਾਲਣ ਵਾਸਤੇ ਲੈ ਕੇ ਆਏ ਸੀ?
ਹਾਂ, ਉਹ ਪਾਲਣ ਵਾਸਤੇ, ਰੱਖਣ ਵਾਸਤੇ ਲੈ ਕੇ ਆਏ ਸੀ ਆਪਦੇ।
ਕਿੱਥੋਂ ਲੈ ਕੇ ਆਏ ਸੀ ਆਪਾਂ ਇਹ?
ਆਪਾਂ ਲੁਧਿਆਣੇ ਤੋਂ ਲਿਆਏ ਸੀਗੇ, ਯੂਨੀਵਰਸਿਟੀ ਚੋਂ।
ਯੂਨੀਵਰਸਿਟੀ ਲੁਧਿਆਣੇ ਚੋਂ ਲੈ ਕੇ ਆਏ ਸੀ। ਠੀਕ ਹੈ ਜੀ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਅਠੱਤਰ ਇੱਕ ਚੁਤਾਲੀ ਅਠਾਰਾਂ ਤਿੰਨ ਇਕੱਤੀ, ਅਠਾਰਾਂ ਤਿੰਨ ਸੌ ਇਕੱਤੀ।
ਅਠੱਤਰ ਇੱਕ ਚੁਤਾਲੀ ਅਠਾਰਾਂ ਤਿੰਨ ਅਠਾਰਾਂ ਤਿੰਨ ਸੌ ਇਕੱਤੀ। ਠੀਕ ਹੈ ਜੀ। ਬਾਕੀ ਬਾਈ ਜੀ ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਲਿਆ, ਚੂਚੇ ਖਰੀਦਣ ਲਈ ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋਗੇ। ਸਤਾਸੀ ਟੋਟਲ ਚੂਚੇ ਆ ਬਾਈ ਜੀ। ਮੁੱਲ ਵਾਲੀ ਮਾਲਕ ਇਹਦੇ ਜਾਇਜ਼ ਹੀ ਕਰਾਂਗੇ, ਪਰ ਕਰਨਗੇ ਮੌਕੇ ਤੇ, ਕਿਉਂਕਿ ਕਈ ਵਾਰ ਬਾਈ ਜੀ ਕੋਈ ਘਰੇ ਰੱਖਣ ਵਾਲਾ ਵੀਰ ਆਉਂਦਾ ਹੁੰਦਾ ਜਾਂ ਕੋਈ ਵਪਾਰੀ ਵੀਰ ਆਉਂਦਾ ਹੁੰਦਾ ਗਾ। ਬੰਦੇ ਦਾ ਬਾਈ ਜੀ ਹੋ ਜਾ ਮਾਨਤਨ ਹੋ ਜਾਂਦਾ। ਜੇ ਇਕੱਠੇ ਲੈਣੇ ਹੋਏ ਬਾਈ ਜੀ ਇਕੱਠੇ ਵੀ ਲੈ ਸਕਦੇ ਹੋਗੇ, ਤੇ ਜੇ ਕਿਸੇ ਵੀ ਨੇ ਕੱਲਾ ਕੱਲਾ ਲੈਣਾ ਹੋਇਆ ਤਾਂ ਕੱਲਾ ਕੱਲਾ ਵੀ ਲੈ ਸਕਦੇ ਹੋਗੇ। ਤੇ ਬਾਈ ਇਹਨੂੰ ਤੋੜ ਦਿਓ ਇਹਨਾਂ ਨੇ ਤੇ ਲੈ ਬਈ ਛੱਡ ਦਿਓ ਮਾੜਾ ਜਿਹਾ ਖੁੱਲੇ ਇੱਥੇ ਇਹਨਾਂ ਨੂੰ ਬਾਹਰ ਲੈ ਖੁੱਲੇ ਛੱਡ ਦਿਓ।
ਦਿਨੇ ਤਾਂ ਇਹ ਭੱਜੇ ਫਿਰਦੇ ਆ ਬਾਈ ਇਹ, ਹੁਣ ਤਾਂ ਗੱਲ ਕਰ ਥੋੜਾ ਹਨੇਰਾ ਹੋ ਗਿਆ ਨਾ, ਉਹਦਾ ਕਰਕੇ ਘੱਟ ਉਹ ਕ- ਤੁਰਨਗੇ।
ਠੀਕ ਹੈ ਜੀ। ਦੋ ਚਾਰ ਹੋਰ ਚੱਕ ਲਓ ਜੀ, ਆਪਾਂ ਐ ਨਹੀਂ ਮਤਲਬ ਛਾਣ ਕੇ ਨਹੀਂ। ਲੈ ਜੀ ਮਿੱਤਰੋ, ਹੋਰ ਚੱਕ ਕੇ ਦਿਖਾ ਦਿੰਦੇ ਆ ਇੱਥੋਂ।
ਹਾਂ।
ਠੀਕ ਆ ਬਾਈ ਜੀ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਗਰੋਥ ਵਾਲਿਆ ਬਾਈ ਜੀ, ਕੁਆਲਿਟੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋਗੇ। ਥੋੜਾ ਵੀ ਹਨੇਰਾ ਹੋ ਗਿਆ ਹੁਣ, ਆਪਣੇ ਆਪ ਦੇਖ ਸਕਦੇ ਹੋ ਬਾਈ ਜੀ, ਆਪਣੇ ਆਪ ਖੁੱਡੇ ਕੰਨੀ ਨੂੰ ਜਾਂਦੇ ਆ, ਆਪਦੇ ਨੂੰ ਕਮਰੇ ਕੰਨੀ ਨੂੰ ਆਪਣੇ ਆਪ ਆਟੋਮੈਟਿਕ ਹੀ ਜਾਂਦੇ ਆ ਜੀ। ਬਾਕੀ ਆਹ ਫਿਰ ਚੂਚੇ ਫੁੱਲ ਗਰੋਥ ਵਾਲੇ ਆ ਜਿਹੜੇ ਕਿਸੇ ਹਾਂ, ਥੋੜਾ ਕਵੇਲਾ ਹੋ ਗਿਆ, ਬਾਕੀ ਸ਼ਾਮ ਦਾ ਟਾਈਮ ਆ ਬਾਈ ਜੀ।
ਹੁਣ ਥੋੜਾ ਜਿਹਾ ਕਵੇਲਾ ਹੋ ਗਿਆ ਨਾ, ਤਾਂ ਕਰਕੇ।
ਜਿਹੜੇ ਕਿਸੇ ਵੀ ਨੂੰ ਲੋੜ ਹੋਈ, ਬਾਕੀ ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਚੱਲੀ ਜਾਂਦਾ ਗਾ, ਚੂਚੇ ਖਰੀਦਣ ਲਈ ਮਾਲਕਾਂ ਨਾਲ ਸੰਪਰਕ ਕਰ ਲਿਓ। ਫੁੱਲ ਗਰੋਥ ਵਾਲੇ ਆ ਬਾਈ ਜੀ, ਸੰਤਾਲੀ ਚੂਚੇ ਟੋਟਲ ਆ ਬਾਈ ਕੋਲੇ, ਵਿੱਚ ਮੁਰਗੇ ਮੁਰਗੀਆਂ ਬਾਈ ਜੀ। ਬਾਕੀ ਆਂਡੇ ਵਾਲੇ ਪੱਕਾ ਬਣਨਗੇ ਨਾ ਇਹ?
ਸਤਾਸੀ ਆ।
ਸਤਾਸੀ ਆ ਜੀ।
ਹਾਂ, ਲੇਰ ਆ ਇਹ, ਮੈਂ ਕਹਿ ਕੇ ਲਿਆ ਲੇਰ ਆਂਡਿਆਂ ਵਾਲੇ।
ਠੀਕ ਆ ਜੀ। ਤੇ ਬਾਕੀ ਮਿੱਤਰੋ, ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ, ਚੂਚੇ ਖਰੀਦਣ ਲਈ ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ। ਧੰਨਵਾਦ।